ਪੇਂਡੂ ਵਿਕਾਸ ਅਤੇ ਪੰਚਾਇਤੀ ਵਿਭਾਗ ਦੇ ਵਿੱਚ ਗਬਨ ਦੀ ਖਬਰ ਮਿਲਣ ਤੋਂ ਬਾਅਦ ਇੱਕ ਵੱਡੀ ਕਾਰਵਾਈ ਸਾਹਮਣੇ ਆ ਰਹੀ ਹੈ। ਪੇਂਡੂ ਵਿਕਾਸ ਅਤੇ ਪੰਚਾਇਤੀ ਵਿਭਾਗ ਦੇ ਵਿੱਚ ਦੱਸਿਆ ਗਿਆ ਕਿ ਨੌਂ ਲੱਖ ਰੁਪਏ ਦਾ ਗਬਨ ਹੋਇਆ। ਗਬਨ ਕਰਨ ਦੇ ਮਾਮਲੇ ਵਿੱਚ ਪੰਜਾਬ ਸਰਕਾਰ ਨੇ ਜ਼ਿਲ੍ਹਾ ਪੰਚਾਇਤੀ ਅਫਸਰ ਬਲਜੀਤ ਸਿੰਘ ਨੂੰ ਮੁਅੱਤਲ ਕਰ ਦਿੱਤਾ ਹੈ। ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਦੇ ਵੱਲੋਂ ਦੱਸਿਆ ਗਿਆ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਵੱਲੋਂ ਇਹ ਮੁੱਦਾ ਉਠਾਇਆ ਗਿਆ ਸੀ।
ਸਰਕਾਰੀ ਮੁਲਾਜ਼ਮ ਨੇ ਉਹਦੇ ਅਗੇਂਸਟ ਬਿਆਨ ਦਿੱਤੇ ਨੇ ਔਰ ਨੌਂ ਲੱਖ ਬਾਰਾਂ ਹਜ਼ਾਰ ਦੋ ਸੌ ਚੌਂਹਠ ਰੁਪਏ ਦੇ ਗਬਨ ਕਰਨ ਦੇ ਦੋਸ਼ ਤਹਿਤ ਕਾਰਵਾਈ ਕਰਨ ਦੀ ਸਿਫਾਰਿਸ਼ ਕੀਤੀ ਹੋਈ ਆ ਉਹਦੇ ਖਿਲਾਫ ਏਡੀਸੀ ਸਾਹਿਬ ਨੇ ਵਿੱਤ ਕਮਿਸ਼ਨਰ ਪੰਜਾਬ, ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੂੰ। ਉਸ ਤੋਂ ਬਾਅਦ ਇੱਥੇ ਹੀ ਕੰਮ ਨਹੀਂ ਰੁਕਿਆ ਜੀ। ਪ੍ਰਧਾਨ ਮੰਤਰੀ ਜਨ ਵਿਕਾਸ ਕਲਿਆਣ ਕਲਿਆਣ ਸਕੀਮ ਤਹਿਤ ਦੋ ਕਰੋੜ ਅਠਾਸੀ ਲੱਖ ਦਸ ਹਜ਼ਾਰ ਨੌ ਸੌ ਗਿਆਰਾਂ ਰੁਪਏ ਆਏ। ਪੰਦਰਵੇਂ ਵਿੱਤ ਕਮਿਸ਼ਨ ਦੇ ਨੱਬੇ ਲੱਖ ਰੁਪਏ ਆਇਆ ਔਰ ਇਸੇ ਤਰੀਕੇ ਨਾਲ ਪੰਚਾਇਤ ਪਾਸੋਂ ਚੁਤਾਲੀ ਲੱਖ, ਤਕਰੀਬਨ ਟੋਟਲ ਚਾਰ ਕਰੋੜ ਬਾਈ ਲੱਖ ਦਸ ਹਜ਼ਾਰ ਨੌ ਸੌ ਗਿਆਰਾਂ ਰੁਪਏ ਸਪੀਕਰ ਸਾਹਿਬ ਆਏ ਆ, ਜਿਹਦੇ ਵਿੱਚ ਉਹ ਸਾਰੀ ਇਹਨਾਂ ਦੇ ਡਿਪਾਰਟਮੈਂਟ ਦੇ ਆਫੀਸਰ ਨੇ ਉਹਨਾਂ ਦੇ ਅਗੇਂਸਟ ਲਿਖਿਆ ਕਿ ਇਹਨਾਂ ਨੇ ਕੋਈ ਤਕਨੀਕੀ ਪ੍ਰਵਾਨਗੀ ਨਹੀਂ ਲਈ, ਇਸ ਆਫੀਸਰ ਨੇ ਗ੍ਰਾਂਟ ਖਰਚਣ ਦਾ ਕੋਈ ਵੇਰਵਾ, ਐਮਬੀ ਬੁੱਕ, ਵਾਊਚਰ, ਕੈਸ਼ ਕਿਸੇ ਤਰ੍ਹਾਂ ਦਾ ਕੋਈ ਮੇਨਟੇਨ ਨਹੀਂ ਕੀਤਾ ਔਰ ਵੱਡੀ ਪੱਧਰ ਤੇ ਇਹ ਜਿਹੜੀ ਰਕਮ ਆ ਸਪੀਕਰ ਸਾਹਿਬ ਉਹ ਖੁਰਦ-ਬੁਰਦ ਕੀਤੀ ਗਈ ਹੈ। ਔਰ ਨਾਲ ਦੀ ਨਾਲ ਹੀ ਸਪੀਕਰ ਸਾਹਿਬ ਇਹ ਪੰਚਾਇਤ ਕਮੇਟੀ ਦੇ ਧਿਆਨ 'ਚ ਵੀ ਮੈਂ ਪਿਛਲੇ ਸਾਲ ਵੀ ਲੈ ਕੇ ਆਇਆ ਤੇ ਇਸ ਤਰ੍ਹਾਂ ਬੁੱਧਰਾਮ ਜੀ ਸੀਗੇ ਚੇਅਰਮੈਨ, ਇਹਨਾਂ ਦੇ ਧਿਆਨ 'ਚ ਵੀ ਲਿਆਂਦਾ। ਔਰ ਸਭ ਤੋਂ ਦੁੱਖ ਦੀ ਗੱਲ ਇਹ ਆ ਕਿ ਸਪੀਕਰ ਸਾਹਿਬ ਉਸ ਕਮੇਟੀ ਦੇ ਵਿੱਚ ਜਦੋਂ ਆਫੀਸਰ ਨੂੰ ਬੁਲਾਇਆ ਜਾਂਦਾ, ਔਰ ਮੈਂ ਵਿਦ ਪ੍ਰੂਫ ਇਹ ਗੱਲ ਰੱਖਦਾ ਕਿ ਦੋ ਵਾਰ ਇਹ ਆਫੀਸਰ ਐਕਸ ਇੰਡੀਆ ਲੀਵ ਲਏ ਬਗੈਰ ਦੋ ਵਾਰ ਇਹ ਅਬਰੋਡ ਗਿਆ। ਔਰ ਜਦੋਂ ਕਮੇਟੀ ਦੇ ਚੇਅਰਮੈਨ ਡਾਕਟਰ ਚਰਨਜੀਤ ਸਿੰਘ ਉਹ ਪੁੱਛਦੇ ਆ ਕਿ ਤੁਸੀਂ ਆਫੀਸਰ ਸਾਹਿਬਾਨ ਤੁਸੀਂ ਗਏ ਹੋ, ਉਹ ਉਹਨਾਂ ਨੇ ਟੋਟਲੀ ਕਮੇਟੀ ਨੂੰ ਗੁੰਮਰਾਹ ਕੀਤਾ ਔਰ ਉਹਨਾਂ ਨੇ ਅਮਨ ਜੀ ਕਿਹਾ ਕਿ ਮੈਂ ਬਿਲਕੁਲ ਦੋਵੇਂ ਵਾਰੀ ਬਾਹਰ ਨਹੀਂ ਗਿਆ। ਔਰ ਚੇਅਰਮੈਨ ਸਾਹਿਬ ਔਰ ਪੂਰੀ ਕਮੇਟੀ ਨੇ ਉਹਨਾਂ ਨੂੰ ਇਹ ਹਦਾਇਤ ਕੀਤੀ ਕਿ ਤੁਸੀਂ ਆਪਦਾ ਪਾਸਪੋਰਟ ਜਿਹੜਾ ਉਹ ਕਮੇਟੀ ਨੂੰ ਜਿਹੜਾ ਦਿਖਾਇਆ ਜਾਏ, ਜਮ੍ਹਾਂ ਕਰਾਇਆ ਜਾਏ। ਔਰ ਚੀਮਾ ਸਾਹਿਬ ਇੰਨੀ ਮਤਲਬ ਨਮੋਸ਼ੀ ਦੀ ਗੱਲ ਆ ਕਿ ਡੇਢ ਸਾਲ ਤੋਂ ਉਸ ਬੰਦੇ ਨੇ ਆਪਦਾ ਪਾਸਪੋਰਟ ਕਮੇਟੀ ਨੂੰ ਨਹੀਂ ਹੈਂਡਓਵਰ ਕੀਤਾ। ਔਰ ਜਿਹੜੇ ਉਹਨੇ ਕਮੈਂਟਸ ਪਾਸ ਕੀਤੇ ਉਸ ਦਰਵਾਜ਼ੇ 'ਚ ਖਲੋ ਕੇ ਸਾਰੀ ਕਮੇਟੀ ਨੂੰ, ਮੈਂ ਇੱਥੇ ਰਿਪੀਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹ ਉਸ ਗੱਲ ਦੇ ਵਿੱਚ ਤੋਹੀਨ ਹੁੰਦੀ ਆ। ਬਟ ਮੇਰੀ ਇਹ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਆਫੀਸਰ ਇਸ ਲੈਵਲ ਤੇ ਕਮੇਟੀ ਨੂੰ ਟਿੱਚ ਸਮਝਦਾ, ਜਿਹੜੀ ਕਿ ਮਿੰਨੀ ਵਿਧਾਨ ਸਭਾ, ਮੇਰਾ ਕੋਈ ਨਿੱਜੀ ਉਹਦੇ ਨਾਲ ਕੋਈ ਰੌਲਾ ਨਹੀਂ ਆ, ਬਟ ਮੈਂ ਬਤੌਰ ਐਮਐਲਏ ਆਪਣੇ ਕੁਲੀਗਸ ਦੇ ਨਾਲ ਜਦੋਂ ਕਮੇਟੀ 'ਚ ਬੈਠਦਾ ਤੇ ਸ਼ਰਮ ਆਉਂਦੀ ਆ ਕਿ ਇਹੋ ਜਿਹਾ ਆਫੀਸਰ ਜਿਹਦੇ ਖਿਲਾਫ ਗਵਰਨਮੈਂਟ ਨੇ ਖਿਲਾਫ ਲਿਖਿਆ ਹੋਵੇ ਕਿ ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਾਏ, ਅੱਜ ਤੱਕ ਡੇਢ ਸਾਲ ਤੋਂ ਉਹਦੇ ਖਿਲਾਫ ਸਪੀਕਰ ਸਾਹਿਬ ਕੋਈ ਕਾਰਵਾਈ ਨਹੀਂ ਹੋਈ। ਔਰ ਮੈਂ ਤੁਹਾਡੇ ਧਿਆਨ 'ਚ ਇਹ ਗੱਲ ਲਿਆ ਦਿੱਤੀ ਆ ਤੇ ਮੈਂ ਨਾਲ ਇਹ ਵੀ ਬੇਨਤੀ ਕਰਾਂਗਾ ਕਿ ਇਹ ਡੇਢ ਸਾਲ ਤੱਕ ਕਿਹੜਾ ਆਫੀਸਰ ਇਸ ਬੰਦੇ ਨੂੰ ਸ਼ੈਲਟਰ ਕਰਦਾ ਰਿਹਾ। ਔਰ ਮੈਨੂੰ ਜਿੱਥੇ ਤੱਕ ਨੌਲੇਜ ਆ ਕਿ ਮੇਰੇ ਗੁਰਦਾਸਪੁਰ ਤੋਂ ਹੀ ਜਿਹੜੇ ਕਿ ਇੱਧਰ ਬੈਠੇ ਕਾਂਗਰਸ ਤੋਂ ਉੱਧਰ ਗਏ ਹੋਏ ਆ, ਪੂਰਾ ਜ਼ੋਰ ਉਹ ਇਨਸਾਨ ਲਾ ਰਿਹਾ ਇਹਨੂੰ ਬਚਾਉਣ ਲਈ।
ਚਲ ਠੀਕ, ਤੁਹਾਡੀ ਗੱਲ ਆ ਗਈ।
ਉਹ ਮੇਰੀ ਕਿਰਪਾ ਕਰਕੇ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ।
ਮੰਤਰੀ ਮੰਤਰੀ ਜੀ ਕੁਝ ਕਹਿਣਾ ਚਾਹੋਗੇ? ਹੋ ਗਿਆ ਜੀ। ਅਮਨ ਜੀ ਕੁਝ ਕਹਿਣਾ ਚਾਹੁੰਦੇ ਜੀ?